اک کمنٹ آیا پئی فلانے ਬੰਦੇ ਦੇ ਲਈ ਦੱਸੋ ਇਹ ਕਿੱਦਾਂ ਦਾ ਸੀ। ਸਾਡੇ ਕਾਲਜ ਦੇ ਵਿੱਚ ਲੈਕਚਰ ਕੀਤਾ ਵੀ ਉਹਦੇ ਵਿੱਚ ਦੱਸਿਆ ਵੀ ਰੂਲੀ ਅਸੂਲੀ ਬਹੁਤ ਬੰਦਾ ਹੈ। ਰੂਲੀ ਅਸੂਲੀ ਹੈਗੇ ਆ, ਇਹਦੀਆਂ ਤੁਸੀਂ ਪਰਤਾਂ ਖੋਲ੍ਹ ਕੇ ਦੇਖੋ, ਜਿੰਨੀਆਂ ਫਿਲਮਾਂ ਕੀਤੀਆਂ ਪੈਸੇ ਲੈ ਕੇ ਰਫੂ ਚੱਕਰ ਹੋਣ 'ਚ ਰੂਲੀ ਅਸੂਲੀ ਹੈ। ਕਦੀ ਪ੍ਰਮੋਸ਼ਨ ਤੇ ਨਹੀਂ ਦਿਖਿਆ, ਵੱਡੀ ਤੋਂ ਵੱਡੀ ਫਿਲਮ ਮੌੜ ਦੇ ਵਿੱਚ ਵੀ ਨਹੀਂ ਦਿਸਿਆ। ਤੇ ਸਾਡੇ ਨਾਲ ਤਾਂ ਹੇਰਾ ਫੇਰੀ ਕਰਕੇ ਗਿਆ, ਨਾਂ ਲੈ ਕੇ ਦੱਸਦੇ ਆ। ਤੇ ਇਹਨਾਂ ਨੇ ਹੋਰ ਕਿਹੜੇ ਕਿਹੜੇ ਠੱਗੇ, ਇਹਦੀ ਸਟੋਰੀ ਸ਼ੁਰੂ ਤੋਂ ਦੱਸ ਰਹੇ ਆ, ਪੂਰੀ ਸਟੋਰੀ। ਔਰ ਇੱਕ ਨੰਬਰ ਦੇ ਠੱਗ ਬੰਦੇ ਨੂੰ ਜੇ ਤੁਸੀਂ ਇਦਾਂ ਲਿਖਦੇ ਹੋ ਤੇ ਫਿਰ ਸਾਨੂੰ ਤਾਂ ਐਂ ਲੱਗੂਗਾ ਨਾ, ਜਿਹੜੀਆਂ ਪਿੱਛੇ ਇਤਿਹਾਸ ਲਿਖਿਆ ਗਿਆ ਕਿਤਾਬਾਂ ਦੇ ਵਿੱਚ, ਕਈਆਂ ਨੂੰ ਆਪਾਂ ਸੂਰਮੇ ਦਿਖਾਈ ਜਾਂਦੇ ਆ, ਸਮਝਦਾਰ ਦਿਖਾਈ ਜਾਂਦੇ ਆ, ਤੇ ਉਹ ਵੀ ਇਦਾਂ ਦੇ ਹੀ ਸੀ। ਕਿਉਂਕਿ ਦੌਰ ਤਾਂ ਸਾਡਾ ਉਦਾਂ ਦਾ ਹੀ ਚੱਲੀ ਆਉਂਦਾ ਨਾ, ਕਈ ਗੱਲਾਂ ਨੈਗੇਟਿਵ ਪੋਜ਼ਿਟਿਵ ਆਪਾਂ ਨੂੰ ਪਤਾ ਨਹੀਂ ਲੱਗਦੀਆਂ। ਅਸੀਂ ਸਰਚ ਕਰਕੇ ਦੇਖਿਆ ਕਿ ਭਗਤ ਸਿੰਘ ਦਾ ਜਿਹੜਾ ਪਿੰਡ ਸੀ ਖਟਕੜ ਕਲਾਂ, ਉਹ ਖੱਟ ਦੇ ਵਿੱਚ ਦਿੱਤਾ ਗਿਆ ਸੀ, ਤਾਂ ਖਟਕੜ ਕਲਾਂ ਸੀ। ਅੱਜ ਤੱਕ ਇਹ ਲਿਖਿਆ ਕਿਤੇ ਨਹੀਂ ਗਿਆ। ਸੋਚ ਕੇ ਦੇਖੋ, ਇਦਾਂ ਦੀਆਂ ਗੱਲਾਂ ਅਸੀਂ ਤਾਂ ਦੱਸਦੇ ਆ ਕਿਉਂਕਿ ਤੁਹਾਨੂੰ ਚੈਨਲਾਂ ਤੇ ਝੂਠੀਆਂ ਤਾਰੀਫਾਂ ਮੱਕੜ ਵਾਂਗੂੰ, ਜਿੱਦਾਂ ਹੁਣ ਦਲਜੀਤ ਦੀਆਂ ਕਰਦਾ ਤੇ ਬਹੁਤ ਮਿਲਦੀਆਂ। ਜਦੋਂ ਦਲਜੀਤ ਨੂੰ ਨਹੀਂ ਮਿਲਿਆ ਸੀ ਚੰਡੀਗੜ੍ਹ ਵਾਲੇ ਸ਼ੋਅ ਤੋਂ ਪਹਿਲਾਂ, ਉਦੋਂ ਇਹ ਕੀ ਕਹਿੰਦਾ ਸੀ, ਹੈਨਾ, ਸ਼ੈਂਟੀ ਦੇ ਪਾਪਾ ਦੀ ਗੱਡੀ, ਇਹ ਕਿੱਥੇ ਗਏ ਨੇ? ਇਹ ਗੱਲਾਂ ਤਾਂ ਕਰਦੇ ਕਿਉਂਕਿ ਤੁਹਾਨੂੰ ਆਹ ਕੁਛ ਨਹੀਂ ਦੱਸਦਾ ਕੋਈ। ਹੈਲੋ, ਸਤਿ ਸ਼੍ਰੀ ਅਕਾਲ, ਨਮਸਕਾਰ, ਸਲਾਮ ਦੋਸਤੋ। ਤੇ ਚਲੋ ਅੱਜ ਗੱਲ ਕਰਦੇ ਜੀ, ਕਿਸੇ ਬੰਦੇ ਨੇ ਕਮੈਂਟ ਪਾਇਆ ਵੀ ਜਤਿੰਦਰ ਮੋਹਰ ਦੇ ਬਾਰੇ ਦੱਸੋ, ਪ੍ਰੋਫੈਸਰ ਜਿਹੜੇ ਕਾਲਜਾਂ ਦੇ ਵਿੱਚ ਉਹਦੀਆਂ ਬਹੁਤ ਗੱਲਾਂ ਕਰਦੇ ਆ, ਬਹੁਤ ਕੁਛ ਉਹਦੇ ਬਾਰੇ ਕਹਿੰਦੇ ਆ। ਜਤਿੰਦਰ ਮੋਹਰ ਦਾ ਜਿਹੜਾ ਸਫ਼ਰ ਹੈ ਉਹ ਸ਼ੁਰੂ ਹੁੰਦਾ ਜੀ ਮੁਸਾਫਰ ਬੈਂਡ ਤੋਂ। ਮੁਸਾਫਰ ਬੈਂਡ ਵਾਲੇ ਜਿਹੜੇ ਆ ਉਹ ਗਾਣੇ ਬਣਾਉਂਦੇ ਆ, ਉਹਨਾਂ ਦਾ ਇਹ ਡਾਇਰੈਕਟਰ ਹੁੰਦਾ। ਉਹਦੇ ਵਿੱਚ ਪਹਿਲਾ ਬ੍ਰੇਕ ਉਹ ਇਸ ਮਾਤਾ ਨੂੰ ਦਿੰਦਾ ਹੈ। ਅੱਜ ਕੱਲ੍ਹ ਇਹ ਮਾਤਾ ਬਹੁਤ ਵੱਡੀ ਹੋ ਗਈ ਹੈ, ਪਰ ਉਹਦੇ ਜਤਿੰਦਰ ਮੋਹਰ ਦੇ ਨਾਲ ਕੰਮ ਨਹੀਂ ਕਰਦੀ। ਤੇ ਉਹ ਜਦੋਂ ਪੈਸੇ ਦਿੰਦੇ ਆ, ਮੁੰਬਈ ਦੇ ਵਿੱਚ ਆਉਂਦਾ ਹੈ ਆਪਣੇ ਗਾਣੇ ਬਣਾਉਣ ਲਈ, ਐਡਿਟ ਕਰਨ ਲਈ, ਤੇ 3 ਮਹੀਨੇ ਉਹਨਾਂ ਦੇ ਚੀਟ ਕੀਤੇ ਹੋਏ ਪੈਸੇ ਦੇ ਨਾਲ ਹੀ ਇਹ ਡਾਇਰੈਕਸ਼ਨ ਦੇ ਸਕੂਲ ਦੇ ਵਿੱਚ ਡਾਇਰੈਕਸ਼ਨ ਸਿੱਖਦਾ ਹੈ, ਆਪਣੇ ਐਡਮਿਸ਼ਨ ਲੈਂਦਾ ਹੈ। ਤੇ ਉਸ ਤੋਂ ਬਾਅਦ ਇਹ ਉਹਨਾਂ ਨੂੰ ਫੋਨ ਕਰਕੇ ਕਹਿੰਦਾ ਵੀ ਭਾਈ ਮੇਰੇ ਕੋਲ ਤਾਂ ਉਹ ਡਾਟਾ ਗੁੰਮ ਗਿਆ ਸੀ, ਮੈਂ ਰਿਕਵਰ ਕਰਨ ਲਈ ਲੱਗਾ ਰਿਹਾ। ਤੇ ਉਹ ਬੰਦਿਆਂ ਨੇ ਵੀ ਪੈਸਾ ਜਿਹੜਾ ਹੁੰਦਾ ਮੁਸਾਫਰ ਬੈਂਡ ਵਾਲਿਆਂ ਨੇ ਗਾਂਹ ਚਰਨਜੀਤ ਭਾਜੀ ਤੋਂ ਲਿਆ ਹੁੰਦਾ। ਚਰਨਜੀਤ ਭਾਜੀ ਉਹ ਜਿਨ੍ਹਾਂ ਨਾਲ ਕਈ ਬੰਦੇ ਚੀਟ ਕਰਕੇ, ਇੱਕ ਪ੍ਰਿੰਸ ਆ ਜਿਹੜਾ ਕਮਲਜੀਤ ਪ੍ਰਿੰਸ, ਉਹ ਵੀ ਕਰ ਗਿਆ। ਉਹਦੀ ਸਭ ਤੋਂ ਵੱਡੀ ਗੱਲ ਹੈ ਵੀ ਆਹ ਦੇਖੋ ਸਕਰੀਨ ਤੇ ਸਾਈਡ ਤੇ ਚੱਲ ਰਿਹਾ ਵੀ ਇਹਦੇ ਵਿੱਚ ਉਹਦੀਆਂ ਬੋਲੀਆਂ ਹੋਈਆਂ ਗੱਲਾਂ ਤੇ ਇੱਕ ਉਹ ਕੋਈ ਫਿਲਮ ਆਪਣੇ ਚੈਨਲ ਤੇ ਛੱਡ ਰਹੇ ਆ ਚਰਨਜੀਤ ਭਾਜੀ, ਜਿਹਦੇ ਵਿੱਚ ਰਾਈਟਰ ਪ੍ਰਿੰਸੇ ਦਾ ਨਾਂ ਆ ਰਿਹਾ, ਇਹ ਦੇਖ ਸਕਦੇ ਹੋ ਤੁਸੀਂ। ਤੇ ਇਹ ਰਲ ਮਿਲ ਕੇ ਚੀਟ ਕਰਦੇ ਆ ਇਹਨਾਂ ਬੰਦਿਆਂ ਨੂੰ, ਵਿੱਚੇ ਹੀ ਮੁਸਾਫਰ ਵਾਲਿਆਂ ਨੂੰ, ਵਿੱਚੇ ਹੀ ਇਹ ਮੁਸਾਫਰ ਵਾਲੇ ਗਾਂਹ, ਅੰਗਣੀਆਂ ਸੰਗਣੀਆਂ ਇਦਾਂ ਹੀ ਚੱਲਦੀਆਂ। ਤੇ ਉਸ ਤੋਂ ਬਾਅਦ ਇਹ ਬੰਦਾ ਜਤਿੰਦਰ ਮੋਹਰ ਮੁੰਬਈ ਆ ਜਾਂਦਾ ਹੈ। ਮੁੰਬਈ ਆ ਕੇ ਜਿੱਥੇ ਉਹ ਆਪਣੇ ਉਹਦੇ ਦੌਰਾਨ, ਸਫ਼ਰ ਦੇ ਦੌਰਾਨ ਇੱਕ ਭਾਜੀ ਹੁੰਦੇ ਆ, ਉਹ ਬੈਂਕ ਵਿੱਚ ਲੱਗੇ ਹੁੰਦੇ ਸੀ, ਆਰਪੀ ਸਿੰਘ ਕਰਕੇ, ਉਹ ਬੈਂਕ ਦੇ ਵਿੱਚ ਲੱਗੇ ਸੀ, ਉਹਨਾਂ ਦੀ ਬੈਂਕ 'ਚ ਜੌਬ ਸੀ, ਉਹਨਾਂ ਘਰੇ ਰਹਿੰਦਾ ਸੀ। ਤੇ ਆਉਣਾ, ਰੋਟੀ ਪਾਣੀ ਸਾਰਾ ਦਿਨ ਉੱਥੇ ਹੀ ਰਹਿਣਾ ਉਹਨਾਂ ਕੋਲ। ਉਹ ਵਿਚਾਰੇ ਜਾਂਦੇ ਲੱਗੇ, ਦੁਨੀਆ ਤੋਂ ਚਲੇ ਗਏ। ਉਹਨਾਂ ਦੀ ਵਾਈਫ ਜੀਂਦੀ ਆ, ਜਿਹੜੀ ਕਿ ਐਕਟਿੰਗ ਕਰਦੀ ਆ।
ਉਹਨਾਂ ਨੇ ਕਿੰਨੀਆਂ ਫਿਲਮਾਂ ਇਹਨੂੰ ਤੋਂ ਬਾਅਦ ਬਣਾ ਲਈਆਂ, ਹੈ ਨਾ, ਸਿਕੰਦਰ ਬਣਾ ਲਈ, ਫਿਰ ਮਿੱਟੀ ਬਣਾ ਲਈ, ਕਿੰਨਾ ਕੁਛ ਕਰ ਲਿਆ। ਤੇ ਇਹਨੇ ਉਹਨਾਂ ਨੂੰ, ਉਸ ਟੱਬਰ ਨੂੰ ਕਦੀ ਯਾਦ ਵੀ ਨਹੀਂ ਕੀਤਾ, ਉਹ ਮੈਡਮ ਨੂੰ ਕਦੀ ਯਾਦ ਨਹੀਂ ਕੀਤਾ। ਤੇ ਉਹਨੇ ਹੁਣ ਮੈਸੇਜ ਪਾਇਆ, ਇਕਬਾਲ ਚਾਨਾ ਜੀ ਦੇ ਸਰਕਲ ਚੋਂ ਆ ਉਹ, ਜੇ ਕਿਸੇ ਨੂੰ ਸ਼ੱਕ ਹੋਵੇ, ਤੇ ਉਹਨਾਂ ਘਰੋਂ ਕਿਤਾਬਾਂ ਵੀ ਸਾਰੀਆਂ ਚੱਕ ਲਿਆ। ਪ੍ਰੋਫੈਸਰਾਂ ਨੂੰ ਪੁੱਛਿਆ ਜਾਵੇ, ਤੁਸੀਂ ਉੱਦਾਂ ਦੁਹਾਈ ਦਿੰਦੇ ਸੱਚ ਦੀ, ਇਮਾਨਦਾਰੀ ਦੀ, ਤੇ ਬੱਚਿਆਂ ਨੂੰ ਇਹ ਸਿਖਾ ਰਹੇ ਹੋ? ਕਿਉਂਕਿ ਕਿਤਾਬਾਂ ਵਿੱਚ ਅਕਸਰ ਝੂਠ ਲਿਖਿਆ ਜਾਂਦਾ, ਜਿਹੜਾ ਸਰਚ ਕਰਕੇ ਗੱਲ ਕਰਦਾ। ਹੁਣ ਜਿੱਦਾਂ ਮੈਂ ਕਰ ਰਿਹਾ, ਇਹ ਸੱਚ ਹੈ 100%। ਚਾਨਾ ਜੀ ਨੂੰ ਪੁੱਛ ਲਿਓ, ਸ਼ਾਇਦ ਉਹ ਕਮੈਂਟ ਪਾ ਵੀ ਦੇਣ। ਇਹ ਬੰਦਾ ਉਧਰੋਂ ਗੇਮ ਕਰਕੇ ਉਸ ਤੋਂ ਬਾਅਦ ਇਹ ਮਿੱਟੀ ਸਿਕੰਦਰ ਦੇ ਟਾਈਮ ਮੈਨੂੰ ਮਿਲਦਾ, ਸਾਡੇ ਨਾਲ ਵੀ ਚੱਲਦਾ ਕੰਮ, ਉਹਦੇ ਵਿੱਚੋਂ ਵੀ ਗੇਮ ਕਰ ਜਾਂਦਾ, ਕੀ ਕੁਛ ਹੁੰਦਾ। ਅਸਲ ਦੇ ਵਿੱਚ ਅਖੀਰ ਵਿੱਚ ਐਂਡ ਦੇ ਵਿੱਚ ਕੀ ਕਰਦਾ ਆ, ਪੈਸੇ ਖਾ ਜਾਂਦਾ ਤੇ ਹਰ ਬੰਦੇ ਨਾਲ ਪ੍ਰਮੋਸ਼ਨ ਤੋਂ ਗਾਇਬ ਹੋ ਜਾਂਦਾ। ਇੱਕ ਫਿਲਮ ਦਿਖਾਓ ਇਸ ਬੰਦੇ ਦੀ, ਐਡਾ ਕੁ ਸਟੈਂਡ ਹੈ, ਪ੍ਰੋਫੈਸਰਾਂ ਨੂੰ ਪੁੱਛੀਏ। ਹੁਣ ਇਦਾਂ ਦੇ ਲੋਕ ਜਿਹੜੇ ਸੁਣਦੇ, ਉਹਨੀ ਤਾਂ ਜੁਰਤ ਵਾਲਾ ਹੀ ਕਹਿਣਾ। ਉਹ ਜੁਰਤ ਜੁਰਤ ਉਹਦੀ ਕੁਛ ਨਹੀਂ ਹੈ, ਇੱਕ ਨੰਬਰ ਦਾ ਫੇਕ ਤੇ ਚਾਲੂ ਇਨਸਾਨ ਹੈ। ਦੂਰ ਨਾ ਜਾਓ, ਮੌੜ ਫਿਲਮ ਦੇ ਵਿੱਚ ਵੀ ਉਹ ਐਂਡ ਦੇ ਵਿੱਚ ਗਾਇਬ ਹੋ ਗਿਆ। ਨਹੀਂ ਹੋਇਆ ਤਾਂ ਮੈਨੂੰ ਦੱਸ ਦਿਓ। ਕਦੀ ਵੀ ਉਹਨੂੰ, ਹਾਂ, ਉਹ ਚਾਰ ਕੁ ਬੰਦੇ ਨਾਲ ਜੋੜ ਲੈਂਦਾ। ਔਰ ਇਹ ਉਹੀ ਬੰਦਾ ਆ ਜਿਹੜਾ ਕਹਿੰਦਾ ਸੀ ਵੀ ਸਿੰਗਰਾਂ ਨੂੰ ਅਸੀਂ ਇਸ ਲਾਈਨ 'ਚ ਨਹੀਂ ਆਉਣ ਦੇਣਾ, ਮੁੰਬਈ ਬੜਬੜੀਆਂ ਦੁਹਾਈਆਂ ਦਿੰਦਾ ਸੀ ਤੇ ਅੱਜ ਸਿੰਗਰਾਂ ਨਾਲ ਹੀ ਉਹ ਫਿਲਮ ਬਣਾਉਂਦਾ। ਇਹਨਾਂ ਬੰਦਿਆਂ ਦਾ ਅਸਲ ਵਿੱਚ ਸਟੈਂਡ ਕੋਈ ਨਹੀਂ ਹੁੰਦਾ। ਦੂਜੇ ਪਾਸੇ ਪੱਗ ਬੰਨ੍ਹ ਕੇ ਤੁਰਿਆ ਫਿਰਦਾ ਜਰਨੈਲ, ਜਿਹੜਾ ਬਹੁਤ ਜੁਰਤ ਦੀਆਂ, ਸੱਚ ਦੀਆਂ, ਸਿਆਣਪ ਦੀਆਂ ਗੱਲਾਂ ਕਰਦਾ, ਉਹ ਵੀ ਇਹਦੇ ਖਿਲਾਫ ਹੁੰਦਾ ਸੀ। ਤੇ ਮੁੜ ਕੇ ਮੌੜ ਦੇ ਵਿੱਚ ਇਹ ਸਾਰੇ ਚੱਟੇ ਬੱਟੇ ਜਿਹੜੇ ਕੋਕੜੂ ਸੀ, ਇਹ ਇਕੱਠੇ ਹੋ ਗਏ। ਦਾਲ ਕਿਤੇ ਸਾਈਡ ਤੇ ਹੀ ਕਰਤੀ ਇਹਨਾਂ ਨੇ। ਇਹ ਸਾਰੇ ਗੰਦ ਇਦਾਂ ਦੇ ਹੀ ਨੇ, ਇਹਨੀ ਠੇਕਾ ਲਿਆ ਹੋਇਆ। ਜੁਰਤ ਜ਼ਮੀਰ ਸਿਰਫ ਇਹ ਦਿਖਾਉਂਦਾ ਆ ਜਤਿੰਦਰ ਮੋਹਰ, ਹੈ ਕੋਈ ਨਹੀਂ। ਹਜ਼ਾਰਾਂ ਗਾਲਾਂ ਕੱਢੀਆਂ ਮੈਂ ਇਹਨੂੰ ਜਦੋਂ ਇਹਨੇ ਮੇਰੇ ਨਾਲ ਗਲਤ ਕੀਤਾ, ਤੇ ਬੋਲਣ ਲਈ ਦੋ ਲਫ਼ਜ਼ ਨਹੀਂ ਸੀ ਇਸ ਬੰਦੇ ਕੋਲ। ਜੇ ਨਹੀਂ ਆ, ਰਾਜਾ ਢੁੱਡੀਕੇ ਆ ਇੱਕ, ਉਹਨੂੰ ਪੁੱਛ ਸਕਦੇ ਆ, ਉਹ ਮੇਰੇ ਨਾਲ ਸੀ ਛੇ ਫੇਸ ਜਦੋਂ ਇਹਦੀ ਡੰਡ ਲਾਈ। ਝੂਠਾ ਬੰਦਾ, ਚਾਲੂ ਬੰਦਾ ਹਮੇਸ਼ਾ ਇਦਾਂ ਖੜਾ ਹੋ ਕੇ ਸੁਣ ਲੈਂਦਾ ਹੈ ਤੇ ਬੋਲਦਾ ਨਹੀਂ। ਪਲੀਜ਼ ਮਿੰਨਤ ਹੈ, ਪ੍ਰੋਫੈਸਰਾਂ ਨੂੰ ਬੇਨਤੀ ਹੈ ਕਿ ਇਹਨਾਂ ਬੰਦਿਆਂ ਦੀਆਂ ਝੂਠੀਆਂ ਤਾਰੀਫਾਂ ਇਹਨਾਂ ਜਵਾਕਾਂ ਮੂਹਰੇ ਨਾ ਕਰੋ। ਜਦੋਂ ਉਹ ਜਵਾਕ ਜਾ ਕੇ ਇਹਨਾਂ ਨੂੰ ਮਿਲਦੇ ਆ ਜਾਂ ਦੇਖਦੇ ਆ, ਤੇ ਉਹ ਦੇਖਦੇ ਪਏ ਇਦਾਂ ਦੇ ਘਟੀਆ ਬੰਦੇ ਦੀ ਇਹ ਤਾਰੀਫ ਕਰਦੇ ਸੀ, ਉਹ 'ਚ ਬਦਨਾਮ ਪ੍ਰੋਫੈਸਰ ਹੁੰਦੇ ਆ। ਜੇ ਨਹੀਂ ਯਕੀਨ, ਇੱਕ ਸੁਖਵਿੰਦਰ ਰਾਜ ਜੀਂਦਾ ਹੈ ਤੇ ਉਹਨੂੰ ਪੁੱਛ ਲਿਆ ਸੀਨ, ਡਾਇਰੈਕਟਰ ਨੂੰ ਨਾ ਪੁੱਛੇ, ਐਕਟਰ ਤਾਂ ਕਿਹਨੂੰ ਪੁੱਛੇ? ਉਹਨੂੰ ਸੀਨ ਪੁੱਛ ਲਿਆ, ਉਹਨੂੰ ਕਹਿੰਦਾ, "ਤੂੰ ਮੈਨੂੰ ਪੁੱਛੇਗਾ? ਮੈਂ ਜਤਿੰਦਰ ਮੋਹਰ ਹਾਂ।" ਇਹ ਉਹ ਘਟੀਆ ਇਨਸਾਨ ਹੈ। ਰਾਜ ਬਰਾੜ ਇਹਨਾਂ ਦੇ ਸੈੱਟ ਤੇ ਆ ਗਿਆ, 2 ਮਿੰਟ ਇਹਨਾਂ ਗੱਲ ਕਰਨੀ ਸੀ ਤੇ ਇਸ ਬੰਦੇ ਨੇ ਜਿੱਦ ਰੱਖੀ ਵੀ ਪਹਿਲਾਂ ਇਹ ਸਿਕੰਦਰ ਉਹ ਕੋਲ ਲੈ ਕੇ ਗਿਆ ਸੀ, ਮਿੱਟੀ ਲੈ ਕੇ ਗਿਆ ਸੀ। ਮਿੱਟੀ ਨੂੰ ਉਹ ਕੋਲ ਬਜਟ ਨਹੀਂ ਸੀ, ਉਹ ਨਹੀਂ ਕੀਤੀ। ਤੇ ਉਹਨੂੰ ਕਹਿੰਦਾ, "ਮੈਂ ਸ਼ੂਟਿੰਗ ਕਰਾਂ ਜਾਂ ਇਹਦੀ ਸੁਣਾਂ?" ਰਾਜ ਬਰਾੜ ਲਈ ਇਦਾਂ ਬੋਲਿਆ ਸੀ ਇਹ। ਇਹ ਬਹੁਤ ਹਲਕਾ ਤੇ ਘਟੀਆ ਬੰਦਾ ਆ, ਬਹੁਤਾ ਵਧੀਆ ਨਹੀਂ। ਤੇ ਸੋ ਪਲੀਜ਼ ਪ੍ਰੋਫੈਸਰ, ਇਹਦੀ ਤਾਰੀਫ ਨਾ ਕਰਿਆ ਕਰੋ। ਇਦਾਂ ਦੇ ਖੱਚ ਬੰਦਿਆਂ ਨੂੰ ਖੱਚ ਹੀ ਰਹਿਣ ਦਿਓ, ਇਹਨਾਂ ਨੂੰ ਬਹੁਤ ਗੁਲਦੋਦੀ ਦਾ ਫੁੱਲ ਨਾ ਬਣਾਓ। ਮਿਹਰਬਾਨੀ, ਸ਼ੁਕਰੀਆ। ਅਗਲੀ ਵੀਡੀਓ 'ਚ ਅੱਗੇ ਗੱਲ ਕਰਾਂਗੇ।